ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਇਸ ਚੈਨਲ ਤੇ। ਲੋਕ ਗੀਤਾਂ ਦੇ ਜ਼ਰੀਏ ਅਸੀਂ ਹਰ ਰੋਜ਼ ਤੁਹਾਡਾ ਘਰ ਬੈਠਿਆਂ ਦਾ ਮਨੋਰੰਜਨ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਆਨੰਦਿਤ ਹੁੰਦੇ ਹੋਵੋਗੇ। ਤੇ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਬਹੁਤ ਸੋਹਣੇ ਕੰਪਲੀਮੈਂਟ ਦਿੰਦੇ ਹੋ, ਬਹੁਤ ਸੋਹਣੀਆਂ ਗੱਲਾਂ ਸਾਨੂੰ ਕਰਕੇ ਸਾਨੂੰ ਸੁਚੇਤ ਕਰਦੇ ਹੋ, ਸਾਨੂੰ ਲੋਕ ਗੀਤਾਂ ਲਈ ਪ੍ਰੇਰਿਤ ਕਰਦੇ ਹੋ। ਅਸੀਂ ਤੁਹਾਡੀ ਪ੍ਰੇਰਨਾ ਨੂੰ ਮੁੱਖ ਰੱਖ ਕੇ ਫੇਰ ਕੋਈ ਨਾ ਕੋਈ ਲੋਕ ਗੀਤ ਲੈ ਕੇ ਇਸ ਚੈਨਲ ਦੇ ਜ਼ਰੀਏ ਤੁਹਾਡੇ ਰੂਬਰੂ ਹੋ ਜਾਂਦੇ ਹਾਂ। ਤੇ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਓਗੇ ਤੇ ਸਾਡੀਆਂ ਉਮੀਦਾਂ ਤੇ ਤੁਸੀਂ ਬੂਰ ਪਾਓਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਹਰੀਆਂ ਹਰੀਆਂ ਗੰਦਲਾਂ ਨੀ ਬਾਜ਼ਾਰ ਵੇਖਣ, ਨੀ ਬਾਜ਼ਾਰ ਵੇਖਣ, ਰਾਂਝਾ ਮੁੱਲ ਕਰਾਵਣ ਆ ਗਿਆ ਏ। ਅੱਧੀ ਅੱਧੀ ਰਾਤੀਂ ਨੀ ਪਰਭਾਤ ਫੇਰੀ, ਨੀ ਪਰਭਾਤ ਫੇਰੀ, ਰਾਂਝਾ ਲੱਡੂਆਂ ਦਾ ਥਾਲ ਫੜਾ ਗਿਆ ਏ। ਖਾ ਲੈ, ਖਾ ਲੈ ਅੜੀਏ, ਨੀ ਮਜਾਜਾਂ ਸੜੀਏ, ਨੀ ਮਜਾਜਾਂ ਸੜੀਏ, ਤੈਨੂੰ ਛੜਿਆਂ ਤੇ ਤਰਸ ਨਾ ਆਵਦਾ ਏ। ਹਰੀਆਂ ਹਰੀਆਂ ਗੰਦਲਾਂ ਨੀ ਬਾਜ਼ਾਰ ਵੇਖਣ, ਨੀ ਬਾਜ਼ਾਰ ਵੇਖਣ, ਰਾਂਝਾ ਮੁੱਲ ਕਰਾਵਣ ਆ ਗਿਆ ਏ। ਅੱਧੀ ਅੱਧੀ ਰਾਤੀਂ ਨੀ ਪਰਭਾਤ ਫੇਰੀ, ਨੀ ਪਰਭਾਤ ਫੇਰੀ, ਰਾਂਝਾ ਮਿੱਠਾ ਜਿਹਾ ਦੁੱਧ ਫੜਾਂਵਦਾ ਈ। ਪੀ ਲੈ, ਪੀ ਲੈ ਅੜੀਏ, ਨੀ ਮਜਾਜਾਂ ਸੜੀਏ, ਨੀ ਮਜਾਜਾਂ ਸੜੀਏ, ਤੈਨੂੰ ਛੜਿਆਂ ਤੇ ਤਰਸ ਨਾ ਆਂਵਦਾ ਈ। ਹਰੀਆਂ ਹਰੀਆਂ ਗੰਦਲਾਂ ਨੀ ਬਾਜ਼ਾਰ ਵਿਕਣ, ਨੀ ਬਾਜ਼ਾਰ ਵਿਕਣ, ਰਾਂਝਾ ਮੁੱਲ ਕਰਾਵਣ ਆ ਗਿਆ ਈ। ਅੱਧੀ ਅੱਧੀ ਰਾਤੀਂ ਨੀ ਪਰਭਾਤ ਫੇਰੀ, ਨੀ ਪਰਭਾਤ ਫੇਰੀ, ਰਾਂਝਾ ਝਾਂਜਰ ਦਾ ਜੋੜਾ ਫੜਾਂਵਦਾ ਈ। ਪਾ ਲੈ, ਪਾ ਲੈ ਅੜੀਏ, ਨੀ ਮਜਾਜਾਂ ਸੜੀਏ, ਨੀ ਮਜਾਜਾਂ ਸੜੀਏ, ਤੈਨੂੰ ਛੜਿਆਂ ਤੇ ਤਰਸ ਨਾ ਆਂਵਦਾ ਈ। ਹਰੀਆਂ ਹਰੀਆਂ ਗੰਦਲਾਂ ਨੀ ਬਾਜ਼ਾਰ ਵਿਕਣ, ਨੀ ਬਾਜ਼ਾਰ ਵਿਕਣ, ਰਾਂਝਾ ਮੁੱਲ ਕਰਾਵਣ ਆ ਗਿਆ ਈ। ਅੱਧੀ ਅੱਧੀ ਰਾਤੀਂ ਨੀ ਪਰਭਾਤ ਫੇਰੀ, ਨੀ ਪਰਭਾਤ ਫੇਰੀ, ਰਾਂਝਾ ਫੁੱਲਾਂ ਦੀ ਸੇਜ ਵਿਛਾਂਵਦਾ ਈ। ਆ ਜਾ, ਆ ਜਾ ਅੜੀਏ, ਨੀ ਮਜਾਜਾਂ ਸੜੀਏ, ਨੀ ਮਜਾਜਾਂ ਸੜੀਏ, ਤੈਨੂੰ ਛੜਿਆਂ ਤੇ ਤਰਸ ਨਾ ਆਂਵਦਾ ਹਰੀਆਂ ਹਰੀਆਂ ਗੰਦਲਾਂ ਨੀ ਬਾਜ਼ਾਰ ਵੇਖਣ, ਨੀ ਬਾਜ਼ਾਰ ਵੇਖਣ, ਰਾਂਝਾ ਮੁੱਲ ਕਰਾਵਣ ਆ ਗਿਆ ਏ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤ। ਅਸੀਂ ਪੂਰੀ ਕੋਸ਼ਿਸ਼ ਕੀਤੀ ਕਿ ਇਸ ਲੋਕ ਗੀਤ ਨੂੰ ਸਹੀ ਤਰੀਕੇ ਦੇ ਨਾਲ, ਸਹੀ ਢੰਗ ਦੇ ਨਾਲ ਨੇਪਰੇ ਚੜ੍ਹਾਇਆ ਜਾਵੇ ਤੇ ਉਮੀਦ ਕਰਦੇ ਹਾਂ ਤੁਸੀਂ ਚੰਗਾ ਲੁਤਫ ਲਓਗੇ ਇਸ ਲੋਕ ਗੀਤ ਤੋਂ ਤੇ ਸਾਡੇ ਦੁਆਰਾ ਕੀਤੀ ਇਸ ਮਿਹਨਤ ਨੂੰ ਤੁਸੀਂ ਚੰਗਾ ਬੂਰ ਪਾਓਗੇ। ਅਖੀਰ ਦੇ ਵਿੱਚ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।